ਬੰਤ ਨਿੱਜਰ ਜੀ। ਪਰ ਦੂਸਰੇ ਪਾਸੇ ਦੇਖਦੇ ਹਾਂ ਵੀ ਪਈ ਹੋਈ ਕਬੱਡੀ ਤੇ ਕੀਤੀ ਹੋਈ ਕੋਸ਼ਿਸ਼ ਔਰ ਟੱਕਰ shillu ਨਾਲ ਹੋ ਗਈ। ਉਹ ਮੌਂਟਰੀਆਲ ਵਾਲਿਓ, ਟੱਕਰ shillu ਨਾਲ, ਧੂੜਾ ਉੱਡਦੀ ਆ ਤੇ ਖੇਡ ਮੈਦਾਨ
ਅਗਲੀ ਪਈ ਫਿਰ ਰੇਡ ਮੁੰਡੇ ਦੀ, ਆ ਕਰਦਾ ਕਮਾਲਾਂ, ਬੱਲੇ ਬੱਲੇ ਹੁੰਦੀ ਹੋਈ ਆ। ਨਹੀਂ ਰੀਸਾ, ਨਹੀਂ ਰੀਸਾ ਅਲੀ ਵੜੈਚ। ਆਓ ਅਰਾਈਆਂ ਮੋੜ ਲਾਹੌਰ ਦਾ ਜੰਪਲ, ਅੱਜ ਦੇ ਸਮੇਂ ਦਾ ਦੁਨੀਆ ਦਾ ਟੌਪਰ ਕਬੱਡੀ ਖਿਡਾਰੀ। ਹੁਣ ਦੇਖਦੇ ਵੀ ਯਾਦੇ ਵਰਗੇ ਮੰਨੇ ਪਰਮੰਨੇ ਨੌਜਵਾਨ। ਇਧਰਲੇ ਪਾਸੇ ਮਨੀਸ਼ ਐਨ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਮਨੀਸ਼
ਹੈ। ਕਬੱਡੀ ਦਾ ਜਹਾਜ਼ ਇਸ ਸਮੇਂ ਕਬੱਡੀ ਪਾ ਰਿਹਾ ਹੈ। ਪ੍ਰੋਫੈਸਰ ਸਾਹਿਬ ਨੇ ਬ੍ਰਿੰਕੋ ਦਾ ਵੀ ਖਿਤਾਬ ਦਿੱਤਾ ਹੈ, ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ। ਪਰ ਆਹ ਦੇਖਿਓ ਵੀ ਦੂਸਰੇ ਪਾਸੇ ਵੀ ਟੱਕਰ ਹੋ ਗਈ ਫੇਰ ਯੂਨਾਈਟਿਡ ਬਰੈਂਪਟਨ ਦੀ ਤਰਫੋਂ। ਇਹ ਕੈਸੇ ਵਨ ਮੈਨ ਆਰਮੀ shillu ਦੀ ਟੱਕਰ ਸ਼ੰਕਰ ਦੇ ਨਾਲ ਤੇ ਮੌਂਟਰੀਅਲ ਵਾਲੇ ਤਾੜੀ ਦਾ ਖੜਕਾ ਟੋਰਾਂਟੋ ਤੱਕ ਜਾਣਾ ਚਾਹੀਦਾ।
ਇੱਕ ਕੰਨੀ ਤੇ shillu ਲੱਗਿਆ ਹੋਇਆ ਬਾਹੂ ਅਕਬਰਪੁਰੀਆ, ਨਾਲ ਮਨੀਸ਼ਾ। ਆ ਟੱਕਰ ਦੁਨੀਆ ਦੇ ਦੋ ਟੋਪਰਾਂ ਦੀ, ਅੰਬਾ shillu, ਅੰਬਾ shillu, ਅੰਬਾ shillu, ਅੰਬਾ shillu ਅੰਬਾ। ਪੈ ਗਿਆ ਮੌਂਟਰੀਅਲ ਚ ਪੰਗਾ। ਹੁਣ ਗੱਲ ਕੀ ਬਣਦੀ ਆ? ਔਰ ਢਾਹ ਕੇ ਕਹਿੰਦੇ ਹਰਿਆਣੇ ਦਾ ਸ਼ੋਰਾ ਹਿੱਕ ਤੇ ਬਹਿ ਗਿਆ।
ਹਿੱਕ ਤੇ ਬਹਿ ਗਿਆ, ਢਾਹ ਕੇ ਹਿੱਕ ਤੇ ਬਹਿ ਗਿਆ ਔਰ ਪੁਆਇੰਟ ਇਹ।
ਹੁਣ shillu ਮਨੀਸ਼ ਫੇਰ ਫੇਰ ਰੱਖ ਲਿਆ ਧੌਣ ਤੇ ਹੱਥ। shillu ਤੇ ਅੰਬਾ, shillu ਤੇ ਅੰਬਾ, ਪੰਗਾ is not ਚੰਗਾ। ਹੁਣ ਵੇਖੀਏ ਨੌਜਵਾਨ ਮਾਝੇ ਵਾਲਾ ਤੇ ਹਰਿਆਣੇ ਦਾ ਸ਼ੋਰਾ।
ਵੇਖ ਲਲਕਰੇ ਪੈਂਦੇ। ਲਓ ਬੁਲਟ ਖੀਰਾਂ ਵਾਲੀ ਖੇਡ ਮੈਦਾਨ 'ਚ ਕਬੱਡੀ ਪਾ ਰਿਹਾ ਹੈ। ਲਓ ਸਾਹਮਣੇ ਵੇਖਦਾ ਵੀ ਨੌਜਵਾਨ ਇਹ ਆ ਲਾਹੌਰੀਆ। ਲਓ ਕਬੱਡੀ ਪਾਉਂਦਾ ਹੋਇਆ ਬੁਲਟ ਤੇ ਦੂਸਰੇ ਪਾਸੇ ਐਨ ਮੁਕਾਬਲਾ ਹੰਦਿਆਂ ਦੇ ਵਿਚਕਾਰ ਅਲੀ ਵੜੈਚ ਦੇ ਨਾਲ ਮਾਰੀ ਜਦੋਂ ਛਾਲ ਲਾ ਕੇ ਵੱਡੀ ਸਮੇਂ ਬੁਲਟ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਉਧਰ ਘਾਂਗੇ ਵਾਲਾ ਤਿਆਰ। ਲਓ ਖਡੂਰ ਸਾਹਿਬ ਦੀ ਧਰਤੀ ਦਾ ਸੱਤੂ।
ਪਰ ਜਿੰਨੇ ਕ ਟੱਚ ਇਹ ਖਿਡਾਰੀ ਵੀ ਕਹਿੰਦੇ ਹਨ ਆਪਣੇ ਹਰ ਵਾਰ ਜੱਫੇ ਬੋਲਿਆ ਹੋਇਆ ਧਾਵਾ। ਉਧਰ ਸਾਡੇ ਵੀਰ ਅਮਿਤ ਨੰਦਵਾਲ ਛੰਨੀ ਪਿੰਡ ਵਾਲੇ ਦਾ ਵੀ ਧੰਨਵਾਦ। ਆ ਕੌਣ ਆ?